ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਅਸੀਂ ਆ ਗਏ ਹਾਂ ਪਿੰਡ ਕੌਲੇ ਮਾਜਰਾ ਦੇ ਵਿੱਚ। ਅੱਜ ਅਸੀਂ ਗੱਲ ਕਰਦੇ ਹਾਂ ਕੋ- ਅ, ਪਿੰਡ ਕੌਲੇ ਮਾਜਰਾ ਨਰੈਣਗੜ੍ਹ ਦੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਬਾਰੇ। ਆ ਮੰਦਿਰ ਦਾ ਕੰਮ ਚੱਲ ਰਿਹਾ। ਆਜੋ ਅੱਜ ਅਸੀਂ ਤੁਹਾਨੂੰ ਸਾਰੇ ਮੰਦਿਰ ਬਾਰੇ ਦੱਸਦੇ ਹਾਂ ਔਰ ਨਾਲੇ ਤੁਹਾਡੇ ਬੰਦਿਆਂ ਨਾਲ। ਚਲੋ ਬਾਈ, ਅਸੀਂ ਆ ਗਏ ਪਿੰਡ ਦੀ ਫਿਰਨੀ ਤੇ। ਆਹ ਦੇਖੋ ਬਾਈ, ਸਟਾਰਟਿੰਗ ਤੇ ਆ ਗਿਆ ਮੰਦਿਰ ਦਾ ਗੇਟ ਤੇ ਉਹ ਲਾ ਰੱਖਿਆ ਸੀ ਬਾਬੇ ਦਾ ਨਿਸ਼ਾਨ ਸਾਹਿਬ। ਆਜੋ ਅੰਦਰ ਚੱਲਦੇ ਹਾਂ। ਆਹ ਦੇਖੋ ਬਾਈ, ਮੰਦਿਰ ਚਾਰੇ ਪਾਸੇ ਦੇਖੋ, ਨਿਗਾਹ ਮਾਰੋ ਅੰਦਰ। ਆਜੋ ਅੱਗੇ ਚੱਲਦੇ ਹਾਂ। ਤੇ ਬਾਬੇ ਦਾ ਨਿਸ਼ਾਨ ਸਾਹਿਬ ਹੈ। ਆ ਆ ਇੱਕ ਮੁੰਡਾ ਖੜਾ, ਆ ਆਪਾਂ ਇਹਦੇ ਨਾਲ ਗੱਲ ਕਰ। ਕੀ ਹਾਲ ਹੈ?
ਵਧੀਆ ਬਾਈ, ਵਧੀਆ।
ਤੁਸੀਂ ਇਸੇ ਪਿੰਡ ਦੇ ਹੋ?
ਹਾਂ ਬਾਈ, ਮੈਂ ਇਸੀ ਪਿੰਡ ਦਾ।
ਅੱਛਾ, ਆਹ ਮੰਦਿਰ ਦਾ ਕੰਮ ਕਿੰਨੇ ਦਿਨ ਹੋ ਚੱਲ ਰਿਹਾ?
ਦਸ ਪੰਦਰਾਂ ਦਿਨ ਹੋ ਗਏ ਚੱਲ ਰਿਹਾ।
ਓਕੇ ਚੱਲ ਰਿਹਾ?
ਹਾਂ, ਓਕੇ ਚੱਲ ਰਿਹਾ ਵੀਰੇ।
ਕਮੇਟੀ ਦੇ ਇੱਥੇ ਬੰਦੇ ਕਿਸ ਤਰ੍ਹਾਂ ਦੇ ਨੇ? ਠੀਕ ਨੇ?
ਠੀਕ ਨੇ, ਹਾਂ ਵੀ।
ਇਹ ਆ ਮੰਦਿਰ ਦਾ ਪ੍ਰਧਾਨ ਕੌਣ ਹੈ?
ਉਹ ਬਾਈ ਅਮਰਨਾਥ ਆ, ਉਹ ਦੇਖੋ ਪੋਸਟਰ ਲੱਗ ਰਿਹਾ।
ਉਹ ਪੋਸਟਰ ਥੋੜਾ ਜ਼ੂਮ ਕਰਿਓ ਵੀਰੇ। ਬਾਈ, ਮੈਂ ਸੁਣਿਆ ਤੁਸੀਂ ਪਿਛਲੀ ਵਾਰ ਤਕੜਾ ਨਗਰ ਕੀਰਤਨ ਸੁਣਿਆ ਤਕੜਾ ਨਗਰ ਕੀਰਤਨ ਕੱਢਿਆ ਸੀ।
ਐਤਕੀ ਵੀ ਕੱਢਾਂਗੇ ਵੀਰੇ, ਇਕੱਤੀ ਜਨਵਰੀ ਨੂੰ ਪਟਿਆਲੇ।
ਸੁਣਿਆ ਤੁਸੀਂ ਚਲੋ ਬਾਈ।
ਇੱਥੇ ਲੱਗ ਰਿਹਾ, ਅੱਜ ਚੱਲਦੇ ਹਾਂ।
ਅੱਛਾ ਬਾਈ, ਪਿਛਲੀ ਵਾਰ ਤਾਂ ਬਹੁਤ ਭੀੜ ਹੋਈ ਹੋਣੀ ਫਿਰ?
ਹਾਂ ਬਾਈ, ਬਹੁਤ ਭੀੜ ਸੀ, ਬਹੁਤ ਟਰਾਲੀਆਂ ਸੀ।
ਐਤਕੀ ਜਨਮ ਦਿਹਾੜਾ ਫਿਰ ਇੱਕ ਫਰਵਰੀ ਦਾ। ਅੱਛਾ ਬਾਈ, ਇਹ ਆ ਪੋਸਟਰ?
ਹਾਂ ਬਾਈ, ਇਹ ਲੱਗ ਰਿਹਾ, ਪੜ੍ਹ ਕੇ ਸੁਣਾ ਦਿਓ ਜਰਾ।
ਧੰਨ ਗੁਰਦੇਵ ਜੀ ਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਤਾ ਹੀ ਹੈ ਕਿ ਇਕੱਤੀ ਜਨਵਰੀ ਨੂੰ ਇਕੱਤੀ ਜਨਵਰੀ ਨੂੰ ਪਟਿਆਲਾ ਜ਼ਿਲ੍ਹੇ ਵਿਖ- ਵਿਖੇ ਬਹੁਤ ਵੱਡਾ ਨਗਰ ਕੀਰਤਨ ਨਿਕਲ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਮੈਂ ਕਿਰਪਾਲਤਾ ਕਰਦਾ ਹਾਂ ਕਿ ਮਹਾਨ ਨਗਰ ਕੀਰਤਨ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨਾ। ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ।
ਜੈ।